ਸਵਾਗਤ ਹੈ ਤੁਹਾਡਾ ਲੁਧਿਆਣਾ ਟੌਪ ਲਾਈਵ న్యూਸ ਦੇ ਵਿੱਚ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ ਅੱਜ ਅਸੀਂ ਪਹੁੰਚੇ ਹਾਂ ਸਮਿਟਰੀ ਰੋਡ ਦੇ ਉੱਤੇ ਜਿੱਥੇ ਕਿ ਸਰਕਾਰੀ ਸਕੂਲ ਨੂੰ ਲੈ ਕੇ ਇੱਕ ਬਹੁਤ ਸਿਆਣਾ ਮਾਮਲਾ ਹੈ ਉਨਕੇ 100 ਵਿੱਚ ਬਹੁਤ ਵੀ ਸੀਨੀਅਰ ਸਕੂਲ ਗਵਰਨਮੈਂਟ ਸੀਨੀਅਰ ਸਕੂਲ ਇਸ ਅਲਟ ਮੈਸੇਜਰ ਔਰ ਮੈਂ ਹੁ ਕਮਟਾ ਜੀਜਾ ਇਹੇ ਸ਼ੁਰੂ ਕਰਾਂਗਾ बस आप जहाँ में हैं अगले स्कूल में कॉलेज में जाएंगे तभी पार्टिसिपेट जरूर करिए आपने पार्टिसिपेट किया इस तो इसका मतलब आपने थोड़ी अपनी पीछे दी है उनसे रिक्वेस्ट करके आप भी आइए प्लीज हाँ जी ज्वाइन करिए टीम को जजमेंट जो सारे ने जजमेंट टीम के रोल निभाया इन्हों का बहुत बहुत थैंक्स है तो पंकज सर वालों सारे का बहुत बहुत धन्यवाद

ਜੋ ਓਕیشنل ਲੈਕਚਰ ਹੈ ਅ ਡਾਕਟਰ ਸਾਡੇ ਵਿੱਚ ਵੀ ਆਪਣੀ ਸਰਵ ਬੋਲੜਾ ਹੀ ਨੇ ਕਿਹਾ ਜਿਹੜਾ ਮਾਡਲ ਹੈ ਉਹ ਹਿੱਲ ਹਿੱਲੀ ਜਾ ਰਿਹਾ ਹੈ ਉਹ ਤੁਹਾਡੇ ਨਾਲ ਟੱਚ ਹੋ ਰਿਹਾ ਉਹ ਹਿੰਦਾ ਹੈ ਹਨ ਤੇ ਉਸ ਚੀਜ਼ ਨੂੰ ਜੋ ਮੈਂ ਸਮਝਦਾ ਕਿ ਤੁਸੀਂ ਇੱਕ ਨੀਚੇ ਟੇਬਲ ਲਗਾ ਲਿਆ ਕਰੋ ਤਾਂ ਕਿ ਮਾਡਲ ਤੁਹਾਡਾ ਸਟੇਬਲ ਰਹੇ ਟੇਬਲ ਤੇ ਹਨ ਉਹ ਹਿੱਲੀ ਜਾ ਰਿਹਾ ਟੇਬਲ ਤੇ ਤਾਂ ਹਮੇ ਸੀਨੀਅਰ ਸਟੈਂਡਸ ਕੋਈ ਗਿਲ ਗਿਲ ਤੋਂ ਸੇ 78 ਮਾਰਕਸ ਆਉਟਪੁਟ

Uh, 76 कॉस्ट है आउट ऑफ 100 तो वो डायरेक्टली हमारे सामने है बच्चियां भारत नगर स्कूल की बच्चियां हमारे सामने हैं केयरफुल बेटा का मॉम साइड कांग्रेस पेशेंट साइड पे खड़े करके हम देती हैं प्राइजेस टू एंड टू योर ऑल स्टाफ मेंबर्स वेरी हैप्पी टू अनाउंस दैट यू हैव बॉट दिस सेकंड प्राइस के साथ आए हैं बच्चों के लिए जो जिन्होंने मेहनत करके अपने टीचर की गाइडलाइन के अकॉर्डिंग अपनी हर एक चीज़ तैयार किए और उन जजेस का अगेन आई हैव टू थैंक कि जो स्पेशली यहाँ पर हमारे बीच पहुँचे हैं और मैम प्रिंसिपल थोड़े से लेट है क्योंकि आज उनको काफ़ी काम था एक स्कूल का नहीं एक स्कूल उनके साथ और अटैच है तो वहाँ की सारी जिम्मेदारियाँ उनके कंधे पर हैं तो बैंक गए स्कूल गए उसके बाद भी तीसरा

ਹੁਨਰ ਤੋਂ ਰੋਜ਼ਗਾਰ ਤੱਕ ਆਪਾਂ ਬੱਚੇ ਨੂੰ ਕਿਸ ਤਰ੍ਹਾਂ ਲੈ ਕੇ ਜਾਣਾ ਹੈ ਜੋ ਬੱਚੇ ਦੇ ਅੰਦਰ ਇੱਕ ਹੁਨਰ ਹੈ ਉਹਨੂੰ ਕਿਸ ਤਰ੍ਹਾਂ ਬਾਹਰ ਲਿਆ ਕੇ ਅਸੀਂ ਰੋਜ਼ਗਾਰ ਦੇ ਵੱਲ ਬੱਚੇ ਨੂੰ ਰੋਜ਼ਗਾਰ ਦੇ ਰਸਤੇ ਤੇ ਆਪਾਂ ਕਿਸ ਤਰ੍ਹਾਂ ਚਲਾਉਣਾ ਹੈ ਉਹਦੇ ਲਈ ਬਹੁਤ ਵਧੀਆ ਸਿੱਖਿਆ ਵਿਭਾਗ ਦਾ ਇਹ ਉਪਰਾਲਾ ਸੀ ਜੋ ਕਿ ਅੱਜ ਅਸੀਂ ਪੂਰੇ ਜ਼ਿਲ੍ਹੇ ਦੀਆਂ ਟੀਮਾਂ ਕਿਉਂ ਬੱਚਿਆਂ ਨੂੰ ਸਿਲੈਕਟ ਕਰਕੇ ਅੱਜ ਫਸਟ ਸੈਕੰਡ ਤੇ ਥਰਡ ਪੋਜੀਸ਼ਨਾਂ ਦਿੱਤੀਆਂ ਨੇ ਬਾਕੀ ਬੇਟਾ ਸਾਰੇ ਹੀ ਬੱਚਿਆਂ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ ਕੁਝ ਜਿਆਦਾ ਮਾਰਕਸ ਘਟ ਨਹੀਂ ਹੈਗੇ ਤੁਹਾਡੇ ਲੇਕਿਨ ਮਜਬੂਰੀ ਹੁੰਦੀ ਹੈ ਸਾਨੂੰ ਫਸਟ ਵਕਫਾ ਇੱਕੋ ਹੀ ਜਿਹੜੀ ਟੀਮ ਹੈ ਉਹਨੇ ਆਣਾ ਹੁੰਦਾ ਹੈ ਇਸ ਕਰਕੇ ਸਾਰੇ ਹੀ ਤੁਸੀਂ ਮਾਡਲ ਜਿਹੜੇ ਤੁਹਾਡੇ ਸੀ ਵਧੀਆ ਸੀਗੇ ਕੁਛ ਕੇ ਗੱਲਾਂ ਜ਼ਰੂਰ ਸਿਗੀਆਂ ਵੀ ਆਪਾਂ ਅੱਗੇ ਵਾਸਤੇ ਜੋ ਕੇਅਰਫੁਲੀ ਦੇਖਣੀ ਹੈ ਉਹ ਬੱਚਿਆਂ ਨੂੰ ਨਾਮ ਨਾਲ ਅਸੀਂ ਗਾਈਡ ਵੀ ਕੀਤਾ ਹੈ ਕਿ ਬੇਟਾ ਇੱਥੋਂ ਤੁਸੀਂ ਥੋੜੀ ਮਿਸਟੇਕ ਹੈ ਨੂੰ ਅਗਲੀ ਵਾਰ ਸੁਧਾਰ ਕੇ ਲਿਆਣਾ ਤੇ ਬਾਕੀ ਬੇਟਾ ਥਰਮੋ ਕੋਰ ਨੂੰ ਬਿਲਕੁਲ ਅਵੋਇਡ ਕਰਿਆ ਕਰੋ ਕਿਉਂਕਿ ਇਹ ਸਰਕਾਰ ਵੱਲੋਂ ਵੀ ਬ੍ਰੈਂਡ ਹੈਗੀ ਆ ਲੇਕਿਨ ਆਪਾਂ ਫੇ ਵੀ ਮਾਰਕਸ ਜ਼ਰੂਰ ਆਪਾਂ ਕੱਢੇ ਨਹੀਂ ਆ ਉਹਦੇ ਮਾਰਕਸ ਠੀਕ ਹੈ ਉਹਨੂੰ ਅਵੋਇਡ ਕਰਨਾ ਹੈ ਆਪਾਂ ਦੇ ਲੋ ਕਿ ਖਰਮੋਕੂਲ ਦਾ ਆਪਾਂ ਯੂਜ਼ ਨਾ ਹੀ ਕਰੀਏ ਤੇ ਆਪਾਂ ਬਹੁਤ ਹੀ ਵਧੀਆ ਜੋ ਪੋਲੂਸ਼ਨ ਫ੍ਰੀ ਜਿਹੜਾ ਵਾਤਾਵਰਣ ਆਪਾਂ ਪੰਜਾਬ ਨੂੰ ਦੇਣਾ ਹੈ ਤੇ ਉਹਦੀ ਵੀ ਆਪਾਂ ਅਗਵਾਈ ਕਰਨੀ ਹੈ ਤੇ ਬਹੁਤ ਬਹੁਤ ਕੰਗ੍ਰੈਚਸ ਸਾਰਿਆਂ ਨੂੰ ਤੇ ਬੇਟਾ ਇੱਕ ਜਿਸ ਤਰ੍ਹਾਂ ਆਪਾਂ ਪ੍ਰੈਜੈਂਟੇਸ਼ਨ ਜਿਹੜੀ ਤੁਹਾਡੀ ਹੈ ਉਹ ਹੈ ਕਲਿਟੀ ਹੈ ਬੱਚੋ ਕੇ ਪਾਸ ਔਰ ਟੀਚਰਸ ਕੇ ਲਈ जिन्होंने अपने टीचर्स को एक पक्के घड़े के रूप में बनाया है पक्का घड़ा ही पानी को रोक सकता है कच्चा नहीं तो जो पक्के घड़े बनाए गए हैं उन बच्चों ने अपने अपनी मेहनत से लगन से एक जबरदस्त अपना एक मॉडल तैयार किया है और आज उनको मौका मिला है यहाँ पर उसको दिखाने का उसका प्रदर्शन करने का और प्रदर्शन के बाद रिजल्ट्स क्या होते हैं ਇਹ ਉਨਕੀ ਮਿਹਨਤ ਹੀ ਦਰਸਾਉਂਦੀ ਹੈ ਕਿ ਕਿ ਇਸ ਤਰ੍ਹਾਂ ਸੇ ਆਪ ਉਹਨਾਂ ਨੇ ਉਹ ਬਣਾਇਆ ਹੈ ਜੀ ਦਿਆਣਾ ਸੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ ਅੱਜ ਦਾ ਜਿਹੜਾ ਦਿਨ ਹੈ ਬਹੁਤ ਇਤਿਹਾਸਿਕ ਦਿਨ ਹੈ ਅੱਜ 9 ਫਰਵਰੀ ਨੂੰ ਸਾਡੇ ਜਿਹੜੇ ਸਿੱਖਿਆ ਮੰਤਰੀ ਹੈ ਮਾਨਯੋਗ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਵੱਲੋਂ ਅੱਜ ਬਹੁਤ ਵਧੀਆ ਇੱਕ ਸਮਾਗਮ ਕੀਤਾ ਜਾ ਰਿਹਾ ਵਿਰਾਸਤੇ ਖਾਲਸਾ ਵਿਖੇ ਜਿਹਦੇ ਵਿੱਚ ਉਹਨਾਂ ਨੇ ਦਾਖਲਾ ਮੁਹਿੰਮ ਲਾਂਚ ਕੀਤੀ ਹੈ ਪੰਜਾਬ ਦੇ ਹਰ ਇੱਕ ਸ਼ਹਿਰ ਦੇ ਵਿੱਚ ਉਹਨਾਂ ਨੇ ਸਕੂਲ ਆਫ ਐਮੀਨੈਂਸ ਖੋਲਨੇ ਆ ਜਿਹੜੇ ਕਿ ਬਿਲਕੁਲ ਡਿਫਰੈਂਟ ਸਕੂਲਸ ਐ ਜਿਹੜੇ ਪ੍ਰਾਈਵੇਟ ਸਕੂਲਸ ਆਪਣੇ ਆਪ ਨੂੰ ਬੜਾ ਕਹਿੰਦੇ ਆ ਉਹਨਾਂ ਨੂੰ ਮਾਤ ਪਾਉਂਦੇ ਆ ਉਹ ਸਕੂਲ ਜਿਹੜੇ ਮਾਤਾ ਪਿਤਾ ਇੰਨੀ-ਇੰਨੀ ਫੀਸਾਂ ਭਰ ਕੇ ਲੱਖਾਂ ਰੁਪਏ ਭਰ ਕੇ ਵੀ ਉਹ ਫੈਸਿਲਿਟੀਆਂ ਨਹੀਂ ਲੈ ਪਾਣਗੇ ਜਿਹੜੀਆਂ ਉਹਨਾਂ ਨੇ ਐਸਓਈ ਸਕੂਲਾਂ ਦੇ ਵਿੱਚ ਦਿੱਤੀਆਂ ਪਲੱਸ ਜਿਹੜੇ ਐਸਓਈ ਸਕੂਲ ਨਹੀਂ ਨਹੀਂ ਹੈਗੇ ਸਰਕਾਰੀ ਸਕੂਲ ਹੈ ਉਹ ਉਹਨਾਂ ਦੇ ਵਿੱਚ ਵੀ ਬਹੁਤ ਵਧੀਆ ਸਹੂਲਤਾਂਆਂ ਹੈਗੀਆਂ ਬੱਚਿਆਂ ਦੇ ਲਈ ਤਾਂ ਮੈਂ ਬੱਚਿਆਂ ਨੂੰ ਅਪੀਲ ਕਰੂੰਗੀ ਉਹਨਾਂ ਦੇ ਮਾਤਾ ਪਿਤਾ ਨੂੰ ਅਪੀਲ ਕਰੂੰਗੀ ਕਿ ਬਈ ਜਰੂਰ ਸਰਕਾਰੀ ਸਕੂਲਾਂ ਦਾ ਫਾਇਦਾ ਲੋ ਉੱਥੇ ਆਪਣੇ ਬੱਚਾ ਦਾ ਦਾਖਲਾ ਕਰਾਓ ਬਹੁਤ ਵਧੀਆ ਸਿਸਟਮ ਹੈਗਾ ਬਹੁਤ ਵਧੀਆ ਪੜ੍ਹਾਈ ਹੈ ਬਹੁਤ ਜ਼ਿਆਦਾ ਕੁਆਲੀਫਾਈਡ ਟੀਚਰ ਹੈਗੇ ਆ ਜਿਨ੍ਹਾਂ ਦਾ ਕੋਈ ਮੁਕਾਬਲਾ ਹੀ ਨਹੀਂ ਕਰ ਸਕਦਾ ਤਿੰਨ ਤਿੰਨ ਸਕਰੀਨਿੰਗ ਟੈਸਟ ਕਲੀਅਰ ਕਰਕੇ ਆ ਰਹੇ ਆਂ ਬੱਚਿਆਂ ਨੂੰ ਅਸੀਂ ਕੰਪੀਟੀਸ਼ਨ ਦੀਆਂ ਤਿਆਰੀਆਂ ਨਾਲ ਕਰਾ ਰਹੇ ਆਂ ਕਿੰਨੇ ਤਰ੍ਹਾਂ ਦੇ ਟੈਸਟਾਂ ਦੀਆਂ ਅਸੀਂ ਤਿਆਰੀਆਂ ਕਰਾਉਂਦੇ ਆਂ ਤਾਂ ਮੇਰੀ ਅਪੀਲ ਹੈਗੀ ਆ ਇਸ ਸਾਰੇ ਚੀਜ਼ਾਂ ਦਾ ਫਾਇਦਾ ਉਠਾਓ ਤੇ ਬੱਚਿਆਂ ਨੂੰ ਇੱਥੇ ਦਾਖਲ ਕਰਾਓ ਥੈਂਕ ਯੂ ਮੈਡਮ ਇਹ ਕਿਹੜੀ ਜਗ੍ਹਾ ਕਿਹੜੀ ਜਿਹੜਾ ਸਰਕਾਰੀ ਸਕੂਲ ਹੈਗਾ ਇਹ ਸਰ ਸਾਡਾ ਹੈਗਾ ਗਵਰਨਮੈਂਟ ਮਾਡਲ ਸੀਨੀਅਰ ਸੈਕੰਡਰੀ ਸਕੂਲ ਸਪਿਟਰੀ ਰੋਡ ਲੁਧਿਆਣਾ ਸਰ ਇਹ ਸਿਵਲ ਨਾਈਨਜ਼ ਏਰੀਆ 'ਚ ਹੈ ਇਹ ਬਿਲਕੁਲ ਸਿਟੀ ਦੇ ਸੈਂਟਰ 'ਚ ਹੈ ਤੇ ਇੱਥੋਂ ਸਰ ਮੈਂ ਇੱਕ ਦੱਸਣਾ ਚਾਹੂੰਗੀ ਗੱਲ ਕਿ ਵੀ ਇਹ ਇਹ ਸਕੂਲ 1954 ਦੇ ਵਿੱਚ ਬਣਿਆ ਸੀ ਤੇ ਅੱਜ ਤੱਕ ਇਸ ਸਕੂਲ ਦੇ ਵਿੱਚੋਂ ਕਾਫੀ ਸਾਰੇ ਅਫਸਰ ਸਹਿਬਾਨ ਹੈ ਜਿਹੜੇ ਇਸ ਟਾਈਮ ਵੀ ਪੋਸਟਡ ਹਨ ਆਈਏਐਸ ਪੀਸੀਐਸ ਜੱਜ ਸੈਸ਼ਨ ਜੱਜ ਵੀ ਇੱਥੋਂ ਦੇ ਹਨ ਏਸੀਪੀ ਲੱਗੇ ਹੋਏ ਹਨ ਐਸਐਸਪੀ ਇਸ ਸਕੂਲ ਤੋਂ ਪੜ੍ਹ ਕੇ ਗਏ ਹੋਏ ਹਨ ਔਰ ਬਹੁਤ ਅੱਛੇ ਬਿਜ਼ਨਸਮੈਨ ਵੀ ਇਸ ਸਕੂਲ ਤੋਂ ਗਏ ਹਨ ਜੀ ਸਰ ਅੱਜ ਇਸ ਵਿਕਟਰੀ ਡੋਨੋਰਸ ਬੈਸਟ ਸਰਕਾਰੀ ਸਕੂਲ ਦੇ ਵਿੱਚ ਅੱਜ ਬੱਚਿਆਂ ਨੂੰ ਫਸਟ ਸੈਕੰਡ ਥਰਡ ਦਾ ਇਨਾਮ ਦਿੱਤਾ ਗਿਆ ਹੈ ਹੈ ਬਾਰੇ ਕੀ ਨਸਾਗਾ ਦਫਤਰ ਜ਼ਿਲ੍ਹਾ ਸਿੱਖਿਆ ਅਫਸਰ ਵੱਲੋਂ ਅੱਜ ਹਨਰ ਮੁਕਾਬਲੇ ਕਰਾਏ ਗਏ ਐਨਐਸਕੇਫ ਤਦ ਸਾਨੂੰ ਸਮੇਤ ਹੈੱਡਕੁਆਟਰ ਤੋਂ ਇਨਸਟਰਕਸ਼ਨਸ ਆਈਆਂ ਸੀ ਕਿ ਹਨਰ ਮੁਕਾਬਲੇ ਕਰਵਾਣੇ ਹਨ ਔਰ ਇਹ ਜਿਹੜਾ ਉਪਰਾਲਾ ਵਾ ਬੱਚਿਆਂ ਦੇ ਲਈ ਬਹੁਤ ਹੀ ਜ਼ਿਆਦਾ ਮੋਟੀਵੇਸ਼ਨਲ ਹੈ ਔਰ ਇਹ ਜਿਹੜੇ ਸਾਡੇ ਮੁਕਾਬਲੇ ਨੇ ਹਰ ਸਾਲ ਹੁੰਦੇ ਨੇ ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇਸ ਮੁਕਾਬਲੇ ਬਾਰੇ ਕਿ ਸਾਡੇ ਲੁਧਿਆਣਾ ਜ਼ਿਲ੍ਹੇ ਦੇ 19 ਬਲਾਕ ਨੇ 19 ਬਲਾਕਾਂ ਦੇ ਵਿੱਚੋਂ ਅਸੀਂ 10 ਮਾਡਲ ਸਿਲੈਕਟ ਕੀਤੇ ਅਲੱਗ-ਅਲੱਗ ਬਲਾਕਾਂ ਦੇ ਵਿੱਚੋਂ ਜਿੱਦਾਂ ਸਾਡੇ ਕੋਲੇ ਜਗਰਾਉਂ ਖੰਨਾ ਅਲੱਗ-ਅਲੱਗ ਬਲਾਕ ਨੇ ਤੇ ਟੋਟਲ 20 ਮਾਡਲਾਂ ਨੇ ਅੱਜ ਜਿਹੜੇ ਇੱਥੇ ਆ ਹਿੱਸਾ ਲਿਆ ਡਿਫਰੈਂਟ-ਡਿਫਰੈਂਟ ਜਿਹੜੇ ਬਲਾਕਸ ਨੇ ਉਹਨਾਂ ਦੇ ਵਿੱਚੋਂ ਜਿਹੜੇ ਫਰਸਟ, ਸੈਕਿੰਡ, ਥਰਡ ਆਏ ਉਹਨਾਂ ਤੋਂ ਚੁਣ ਕੇ ਨੈਕਸਟ ਸਾਡੇ ਕੋਲੇ ਇੱਥੇ ਸਮਿਟਰੀ ਰੋਡ ਦੇ ਵਿੱਚ ਪੂਰੇ ਡਿਸਟ੍ਰਿਕਟ ਦਾ ਮੁਕਾਬਲਾ ਹੋਇਆ ਔਰ ਇਹਦੇ ਵਿੱਚੋਂ ਅਸੀਂ ਫਰਸਟ ਔਰ ਸੈਕਿੰਡ ਔਰ ਥਰਡ ਕੱਢਦੇ ਦੇਖਿਆ ਜਾਵੇ ਤਾਂ 20 ਦੇ 20 ਜਿਹੜੇ ਮਾਡਲ ਸੀ ਇਹ ਆਪਣੇ ਆਪ ਚ ਹੀ ਫਰਸਟ ਸੀਗੇ ਪਰ ਇਹਨਾਂ ਦੇ ਵਿੱਚੋਂ ਵੀ ਜਿਹੜੇ ਫਰਸਟ ਸੈਕੰਡ ਔਰ ਥਰਡ ਆਏ ਹੈ ਇਹਨਾਂ ਨੂੰ ਟਰੋਫੀਜ਼ ਦਿੱਤੀਆਂ ਗਈਆਂ ਮੈਡਲ ਦਿੱਤੇ ਗਏ ਔਰ ਬੱਚਿਆਂ ਦੇ ਮੋਟੀਵੇਸ਼ਨ ਦੇ ਲਈ ਉਹਨਾਂ ਨੂੰ ਪਾਰਟਿਸਪੇਸ਼ਨ ਜਿਹੜਾ ਸਰਟੀਫਿਕੇਟ ਆ ਉਹ ਦਿੱਤਾ ਗਿਆ ਬੱਚਿਆਂ ਨੂੰ ਰਿਫਰੈਸ਼ਮੈਂਟ ਵਗੈਰਾ ਦਿੱਤੀ ਗਈ ਔਰ ਬੱਚਿਆਂ ਨੂੰ ਬੈਸਟ ਆਫ ਲੱਕ ਉਹਨਾਂ ਦੇ ਫਿਊਚਰ ਦੇ ਲਈ ਕੀਤਾ ਗਿਆ ਕਿਉਂਕਿ ਜਿਹੜੇ ਬੱਚੇ ਪਾਰਟਿਸਪੈਂਟ ਸੀਗੇ ਪਲੱਸ 2 ਔਰ ਪਲੱਸ 1 ਦੇ ਸੀ ਜੋ ਮੋਸਟਲੀ ਪਲੱਸ 2 ਦੇ ਹੈ ਉਹ ਇਹਨਾਂ ਹਨਰ ਮੁਕਾਬਲਿਆਂ ਦੇ ਤਹਿਤ ਬੱਚਿਆਂ ਦੇ ਵਿੱਚ ਇੱਕ ਕੰਪੀਟੀਸ਼ਨ ਦੀ ਭਾਵਨਾ ਜਾਗਰਿਤ ਹੁੰਦੀ ਹੈ ਔਰ ਜਿਹੜਾ ਸਾਡਾ ਵਿਭਾਗ ਹੈ ਉਹ ਹਮੇਸ਼ਾ ਹੀ ਤਤਪਰ ਰਹਿੰਦਾ ਹੈ ਕਿ ਜਿਹੜੇ ਮੁਕਾਬਲੇ ਨੇ ਔਰ ਜਿਹੜੇ ਬੱਚੇ ਨੇ ਇਹਨਾਂ ਦਾ ਜਿਹੜਾ ਫਿਊਚਰ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਬ੍ਰਾਈਟ ਹੋਵੇ ਹਾਂ ਸਰ ਇੱਕ ਦਲ ਤੋਂ ਮਨੋਰਥ ਚਾਹਨਾ ਜਿਵੇਂ ਅੱਜ ਬੱਚਿਆਂ ਨੂੰ ਅੱਜ ਦੇ ਵਧੀਆ ਵਧੀਆ ਹਨ ਜਿਹੜੇ ਬੱਚਿਆਂ ਨੇ ਸਾਰਾ ਪ੍ਰੋਗਰਾਮ ਬਣਾਇਆ ਕੀਤਾ ਅਸੀਸ ਡਿਸਪਲੇ ਕੀਤੀ ਸੀ ਐਨਐਸ ਨੇ ਸੌਣੇ ਕੀਤੇ ਬੜੀ ਗੱਲ ਅਸੀਂ ਲੈਪ ਕਰ ਰਹੇ ਸੀ ਔਰ ਆਉਣ ਵਾਲੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਹੈ ਆਉਣ ਵਾਲੇ ਬੱਚਿਆਂ ਨੂੰ ਇਹੀ ਮੈਸੇਜ ਦਿਆਂਗਾ ਕਿ ਜਿਹੜੀ ਮਿਹਨਤ ਹੈ ਉਹ ਵੋਕੇਸ਼ਨਲ ਵਾਲੀ ਸਾਈਡ 'ਚ ਕੀਤਾ ਜਾਵੇ ਆਪਣੇ ਆਪ ਨੇ ਹੁਨਰ ਦੇ ਵਿੱਚ ਵਾਅਦਾ ਕੀਤਾ ਜਾਵੇ ਤਾਂ ਕਿ ਬੱਚਾ ਜਿਸ ਵੀ ਕੰਡੀਸ਼ਨ 'ਚ ਹੋਵੇ ਅਗਰ ਉਹਦੇ ਕੋਲੇ ਹੁਨਰ ਹੈ ਤਾਂ ਉਹ ਦੇਸ਼ ਦੇ ਕਿਤੇ ਵੀ ਕੋਨੇ ਦੇ ਵਿੱਚ ਜਾਂ ਵਰਲਡ ਦੇ ਕਿਸੇ ਦੇ ਵੀ ਕੋਨੇ ਵਿੱਚ ਬੈਠ ਕੇ ਉਹ ਆਪਣੇ ਲਈ ਲਿਵਲੀਹੂਡ ਕਮਾ ਸਕਦਾ ਹੈ ਕਰ ਸਕਦਾ ਹੈ ਆਪਣੇ ਪਰਿਵਾਰ ਦਾ ਘਰਦਿਆਂ ਦਾ ਔਰ ਆਪਣੇ ਖਿੱਤੇ ਦਾ ਨਾਮ ਰੋਸ਼ਨ ਕਰ ਸਕਦਾ ਹੈ ਔਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਵੋਕੇਸ਼ਨਲ ਸਿੱਖਿਆ ਵਾ ਬਹੁਤ ਜ਼ਰੂਰੀ ਹੈ ਹਰ ਬੱਚੇ ਦੇ ਵਿੱਚ ਕੋਈ ਨਾ ਕੋਈ ਸਕਿੱਲ ਸਾਨੂੰ ਡਿਵੈਲਪ ਕਰਨਾ ਚਾਹੀਦਾ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਇਦਾਂ ਦੀ ਕੋਈ ਦਿੱਕਤ ਨਾ ਆਵੇ ਲਾਸਟ ਮੈਸੇਜ ਕੀ ਹੈ ਲਾਸਟ ਮੈਸੇਜ ਇਹੀ ਹੈ ਕਿ ਜਿਆਦਾ ਤੋਂ ਜਿਆਦਾ ਜਿਹੜੇ ਬੱਚੇ ਨੇ ਉਹ ਵੋਕੇਸ਼ਨਲ ਸਿੱਖਿਆ ਦੇ ਨਾਲ ਜੁੜਨ ਤਾਂ ਕਿ ਜਿਹੜਾ ਆਪਣਾ ਟ੍ਰੈਡੀਸ਼ਨਲ ਐਜੂਕੇਸ਼ਨਲ ਸਿਸਟਮ ਚੱਲਿਆ ਆ ਰਿਹਾ ਜਿਹਦੇ ਵਿੱਚ ਬੱਚਾ ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਸੋਚਦਾ ਹੈ ਕਿ ਮੈਂ ਹੁਣ ਕਰਨਾ ਕੀ ਹੈ ਔਰ ਉਹ ਜੌਬ ਦੇ ਲਈ ਜਾਂਦਾ ਹੈ ਤਾਂ ਉਹਨੂੰ 5 ਤੋਂ 10000 ਦੇ ਵਿੱਚ ਜੌਬ ਦੇ ਲਈ ਰੱਖਿਆ ਜਾਂਦਾ ਹੈ ਔਰ ਉਹਦੇ ਵਿੱਚ ਵੀ ਉਹਨੂੰ ਨਹੀਂ ਆਂਦਾ ਹੁੰਦਾ ਉਹਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ ਕਿਉਂਕਿ ਸਾਡਾ ਜ਼ਿਆਦਾਤਰ ਇੰਡਸਟਰੀ ਦੇ ਨਾਲ ਰਹਿੰਦਾ ਹੈ ਕਿ ਇੰਡਸਟਰੀ ਨੂੰ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਉਹਨਾਂ ਕੋਲੇ ਜੌਬਸ ਹੈਗੀਆਂ ਨੇ ਪਰ ਉਹਨਾਂ ਕੋਲੇ ਜਿਹੜੇ ਹੁਨਰਬੰਦ ਕਾਮੇ ਨੇ ਜਾਂ ਹੁਨਰਵੰਦ ਬੱਚੇ ਨੇ ਉਹ ਨਹੀਂ ਹੈ ਔਰ ਜਿਹੜੀ ਵੋਕੇਸ਼ਨਲ ਸਿੱਖਿਆ ਵਾ ਉਹ ਇਸੇ ਲਈ ਸ਼ੁਰੂ ਕੀਤੀ ਗਈ ਹੈ ਤਾਂ ਕਿ ਬੱਚਿਆਂ ਦੇ ਵਿੱਚ ਹੁਨਰ ਜਗਾਇਆ ਜਾ ਸਕੇ ਔਰ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਲਈ ਫਿਊਚਰ ਦੇ ਲਈ ਬੈਸਟ ਹੋਵੇ ਸਾਡੇ ਕੋਲੇ ਅੱਜ ਜਿਹੜੇ ਬੱਚੇ ਆ ਆਪਣੇ ਲੁਧਿਆਣਾ ਜ਼ਿਲ੍ਹੇ ਦੇ 19 ਬਲਾਕ ਨੇ ਅਲੱਗ-ਅਲੱਗ ਜਿਹੜੇ ਬਲਾਕਾਂ ਦੇ ਵਿੱਚੋਂ ਬੱਚੇ ਆਏ ਨੇ ਜਿਵੇਂ ਸਾਡੇ ਕੋਲੇ ਸਿੱਖੇਵਾਲ ਤੋਂ ਬੱਚੇ ਆਏ ਨੇ ਗੁਡਾਣੀ ਗਲਾਂ ਤੋਂ ਬੱਚੇ ਆਏ ਨੇ ਪਾਰਟਨਗਰ ਚੌਕ ਹੋ ਗਿਆ ਸਮਿਟਰੀ ਰੋਡ ਦੇ ਬੱਚੇ ਇੱਥੇ ਪਾਰਟਿਸਿਪੇਟ ਕਰ ਰਹੇ ਸੀ ਇਸ ਤੋਂ ਇਲਾਵਾ ਸਾਡੇ ਕੋਲੇ ਨੂਰਪੁਰ ਬੇੜ ਦੇ ਬੱਚੇ ਆਏ ਨੇ ਕਸਾਬਾਦ ਤੋਂ ਬੱਚੇ ਆਏ ਨੇ ਤਕਰੀਬਨ ਸਾਡੇ ਕੋਲੇ 20 ਸਕੂਲਾਂ 20 ਅਲੱਗ-ਅਲੱਗ ਸਕੂਲਾਂ ਤੋਂ ਬੱਚੇ ਆਏ ਨੇ ਆਪਣੇ ਮਾਡਲ ਲੈ ਕੇ ਔਰ ਟੋਟਲ 20 ਮਾਡਲ ਸੀ ਸਾਡੇ ਕੋਲੇ ਅੱਜ ਜਿਨ੍ਹਾਂ ਦੀ ਅੱਜ ਪ੍ਰਦਰਸ਼ਨੀ ਲਗਾਈ ਗਈ ਹੈ ਸਰਕੂ ਪੱਛਾ ਨੂੰ ਫਰਸਟ ਸੈਕਿੰਡ ਥਰਡ ਦਾ ਇਨਾਮ ਦਿੱਤਾ ਗਿਆ ਹੈ। ਬੱਚਿਆਂ ਨੂੰ ਫਰਸਟ ਸੈਕਿੰਡ ਥਰਡ ਦਾ ਜਿਹੜਾ ਇਨਾਮ ਹੈ ਫਰਸਟ ਦੇ ਲਈ 4000 ਰੁਪਏ, ਸੈਕਿੰਡ ਦੇ ਲਈ 3000 ਰੁਪਏ ਔਰ ਥਰਡ ਦੇ ਲਈ 2000 ਰੁਪਏ ਹੈ ਔਰ ਉਹ ਬੱਚਿਆਂ ਦੇ ਕੰਸਰਨ ਖਾਤਿਆਂ ਦੇ ਵਿੱਚ ਹੀ ਪਾਏ ਜਾਣਗੇ। ਜੋ ਸਾਨੂੰ ਡਿਪਾਰਟਮੈਂਟ ਵੱਲੋਂ ਇਨਸਟਰਕਸ਼ਨਸ ਨੇ ਉਹਦੇ ਮੁਤਾਬਕ ਹੀ ਉਹ ਇਨਾਮ ਉਹਨਾਂ ਨੂੰ ਦਿੱਤਾ ਜਾਏਗਾ। ਪਿਛਲੇ 2 ਦਿਨ ਸਾਲ ਪਹਿਲਾਂ ਨਗਦ ਇਨਾਮ ਦਿੱਤਾ ਜਾਂਦਾ ਸੀ ਹੁਣ ਪਰ ਇਹ ਬੱਚਿਆਂ ਦੇ ਖਾਤਿਆਂ 'ਚ ਪਾਏ ਜਾਣਗੇ। ਉਹ ਡਿਟੇਲ 1-2 ਦਿਨਾਂ 'ਚ ਲੈ ਲਈ ਜਾਏਗੀ ਉਹਨਾਂ ਨੂੰ ਪਾ ਦਿੱਤਾ ਜਾਏਗਾ। ये हमारे वर्किंग मॉडल्स हैं और ये हमारी कुछ इनोवेटेड ड्रेसेस हैं ये वर्किंग मॉडल्स एक मैनुअल मैनुल डर प्रिंटिंग मशीन है सेवन बोर्ड्स हैं एक्सप्लेन करने के लिए एंड व्हील है स्पिनिंग व्हील है जिससे पुराने ज़माने में थ्रेड बनाए जाते थे और ये हमने अपने कॉन्सेप्ट में इसलिए ऐड किया क्योंकि ये एक यूनिक चीज़ हो चुकी है अब जी और ये हमारे रोलर प्रिंटिंग इसलिए है क्योंकि ये मैनुअल है और ये वर्किंग में अच्छी है इसलिए हमने ये रखा है और जो हमारे ड्रेसेस हैं ये हमें हम इसलिए बना के रखे हैं क्योंकि हमें इससे अपना आर्ट आर्ट शो करना है और अपने आप को साबित करना है कि हम कुछ अच्छा कर सकते हैं हम किसी भी चीज़ से कुछ भी बना सकते हैं कोई भी वेस्ट चीज़ नहीं होती दुनिया में जो चीज़ होती है सब यूज़ में आती है और वैसे हम यूज़ कर सकते हैं जो हमारे पास आए हम इसलिए हमने ये एनिवेटेड ड्रेस बनाई है ਔਰ ਇਹ ਹੈ ਹਾਰਟ ਆਰਡੀਆ ਇਸ ਵਿੱਚ ਅਸੀਂ ਦੱਸਦੇ ਹਾਂ ਕਿ ਇਹ ਹਾਰਟ ਕੀ ਕੀ ਕੰਮ ਕਰਦਾ ਹੈ ਹਾਰਟ ਸਾਡੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਵਿੱਚ ਰੱਖਦਾ ਹੈ ਅਤੇ ਖੂਨ ਨੂੰ ਪੰਪ ਕਰਦਾ ਹੈ ਇਸ ਦੇ ਬਹੁਤ ਇਸ ਵਿੱਚ ਦੋ ਇਸਦੇ ਚਾਰ ਹਿੱਸੇ ਹੁੰਦੇ ਹਨ ਇਸਦੇ ਦੋ ਭਾਗ ਹੁੰਦੇ ਹਨ ਇਸ ਵਿੱਚ ਇਸ ਵਿੱਚ ਜਦੋਂ ਇੱਕ ਹੁੰਦਾ ਹੈ ਸੁਪੀਰੀਅਰ ਵੈਨਾ ਕਵਾ ਅਤੇ ਇਨਫੀਰੀਅਰ ਵੈਨਾ ਕਵਾ ਇਹ ਦੋ ਲੌਂਗੇਸਟ ਲੋਂਗੇਸਟ ਹੁੰਦੀਆਂ ਹਨ ਇਸ ਵਿੱਚ ਸਪੀਰੀਅਰ ਵੈਂਕਾਵਾ ਤੇ ਇੰਪੀਰੀਅਰ ਵੈਂਕਾਵਾ ਵਿੱਚੋਂ ਦੀ ਬਲੱਡ ਸਾਡੇ ਰਾਈਟ ਐਟਰੀਅਮ ਐਂਟਰੀਅਮ ਵਿੱਚ ਆਉਂਦਾ ਹੈ ਅਤੇ ਬਲੱਡ ਪੰਪ ਕਰਦਾ ਹੈ ਕੰਟਰੋਲ ਹੁੰਦਾ ਹੈ ਅਤੇ ਰਿਲੈਕਸ ਹੁੰਦਾ ਹੈ ਅਤੇ ਬਲੱਡ ਫਿਰ ਫਿਰ ਸਾਡੇ ਵਾਲਵ ਖੁੱਲ ਜਾਂਦੇ ਹਨ ਹਾਰਟ ਦੇ ਅਤੇ ਫਿਰ ਬਲੱਡ ਰਾਈਟ ਵੈਂਟਰੀਕਲ ਵਿੱਚ ਚਲਿਆ ਜਾਂਦਾ ਹੈ ਅਤੇ ਇੱਥੇ ਜਾ ਕੇ ਇਹ ਫਿਰ ਕੰਟਰੋਲ ਹੁੰਦਾ ਹੈ ਰਿਲੈਕਸ ਹੁੰਦਾ ਹੈ ਅਤੇ ਫਿਰ ਬਲੱਡ ਸਾਡੇ ਪਲੇਮਰੀ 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 ਵਾਲਵਸ ਖੋਲੇ ਜਾਂਦੇ ਹਨ ਅਤੇ ਬਲੱਡ ਸਾਡਾ ਪਲੇਮਰੀ ਆਰਟਰੀ ਵਿੱਚ ਚਲਿਆ ਜਾਂਦਾ ਹੈ ਅਤੇ ਇਸ ਸਰ ਆਜ ਡਿਜ਼ਾਸਟਰ ਮੈਨੇਜਮੈਂਟ ਆ ਡਿਜ਼ਾਸਟਰ ਮੈਨੇਜਮੈਂਟ ਚ ਅਸੀਂ ਬਹੁਤ ਕੁਛਿੱਦਾ ਸੋਇਆ ਜਿਵੇਂ ਸੁਨਾਮੀ ਆ ਜਾਂਦੀ ਹੈਗੀ ਆ ਥੋੜਾ ਜਿਹਾ ਅੱਗ ਵਗੈਰਾ ਨਾਲ ਜੋ ਵੀ ਪ੍ਰੋਬਲਮਸ ਆਉਂਦੀਆਂ ਨੇ ਅਸੀਂ ਸਾਰਾ ਮੈਨੇਜ ਕਿੱਦਾਂ ਕਰ ਸਕਦੇ ਹਾਂ ਉਸ ਬਾਰੇ ਵਿੱਚ ਸਾਰਾ ਐਕਸਪਲੇਨ ਕੀਤਾ ਹੋਇਆ ਵਾ ਪ੍ਰੋਜੈਕਟ ਵਿੱਚ ਸਰ 2 ਮੰਥਸ ਲੱਗੇ ਨੂੰ ਪ੍ਰਿਪੇਅਰ ਕਰਨ ਚ ਪੂਰੇ ਤੇ ਹੋਪ ਬਹੁਤ ਵਧੀਆ ਬਣਿਆ ਵਾ ਐਂਡ ਫੋਰ ਪਸਾਰਾ ਵਧੀਆ ਲੱਗੇ ਸਾਰਿਆਂ ਨੂੰ ਇੱਕ ਵਸਫਰੇ ਮੈਸੇਜ ਮੈਸੇਜ ਕਿਹਾ ਸਰ ਮੈਸੇਜ ਆਵਾ ਕਿ ਜਿਵੇਂ ਸੁਨਾਮੀ ਵਗੈਰਾ ਆਉਂਦੇ ਹੈ ਜਿਆਸੇ ਉਹ ਤੋਂ ਕਿੱਦਾਂ ਮੈਨੇਜ ਕਰ ਸਕਦੇ ਕਿਉਂਕਿ ਬਹੁਤ ਜਾਨਿਆਂ ਨੂੰ ਨਹੀਂ ਪਤਾ ਹੁੰਦਾ ਇਸ ਚੀਜ਼ ਬਾਰੇ ਜਿਵੇਂ ਸੁਨਾਮੀ ਆ ਜਾਂਦੀ ਹੈ ਗਿਆ ਭੂਕੰਪ ਆ ਜਾਂਦਾ ਵਾ ਜਾਂ ਕੁਝ ਵੀ ਅੱਗ ਵਗੈਰਾ ਲੱਗ ਜਾਂਦੇ ਹੈ ਜਿਆਸੇ ਅਸੀਂ ਇਹਦੇ ਵਿੱਚ ਸਾਰਾ ਕੁਝ ਐਕਸਪਲੇਨ ਕੀਤਾ ਵਾ ਕਿ ਕਿੱਦਾਂ ਅਲਾਰਮ ਸੈੱਟ ਕਰਨਾ ਵਾ ਕਿੱਦਾਂ ਸਾਰਾ ਕੁਝ ਪਤਾ ਲੱਗੇ ਕਿ ਸਾਨੂੰ ਪਹਿਲਾਂ ਹੀ ਪਤਾ ਲੱਗ ਜਾਏ ਕਿ ਅਸੀਂ ਆਪਣੀ ਸੇਫਟੀ ਖੁਦ ਕਰ ਸਕਦੇ ਔਰ ਮੈਡਮ ਵੱਲੋਂ ਪ੍ਰਿੰਸੀਪਲ ਜੋ ਹੈਗੇ ਨੇ ਉਹਨਾਂ ਨੇ ਅੱਜ ਤਿੰਨ ਬੱਚਾ ਨੂੰ ਫਸਟ ਸੈਕੰਡ ਥਰਡ ਦਾ ਇਨਾਮ ਦਿੱਤਾ ਗਿਆ ਹੈਗਾ ਵਾ ਔਰ ਉਹਨਾਂ ਨੂੰ ਪਾਡ ਦਿੱਤੇ ਗਏ ਹੈਗੇ ਨੇ ਜਿਹੜੇ ਜਿਹੜੇ ਬੱਚਿਆਂ ਨੇ ਉੱਥੇ ਕਾਫੀ ਅੱਛੇ ਆਪਣੇ ਆਪਣਾ ਅੱਛਾ ਰਿਸਪੌਂਸ ਦਿੱਤਾ ਹੋਇਆ ਸੀ ਬੱਚਿਆਂ ਨੇ ਔਰ ਉੱਤੇ ਮੌਕੇ ਦੇ ਉੱਤੇ ਆਪਣੇ ਪੰਕਜ ਕੋਸ਼ਲ ਜੀ ਹੈਗੇ ਨੇ ਉਹਨਾਂ ਨੇ ਵੀ ਬੱਚਿਆਂ ਨੂੰ ਇਨਾਮ ਦਿੱਤਾ ਹੈਗਾ ਵਾ ਆਓ ਸੀ ਪੰਕਜ ਤੇ ਤੁਸੀਂ ਦੇਖਦੇ ਹੋ ਲੁਧਿਆਣਾ ਟੌਪ ਲਾਈਵ ਲੋਰ ਕੈਮਰਾਮੈਨ ਨੀਹਾ ਵਰਮਾ ਦੇ ਨਾਲ ਹਿਤੇਸ਼ ਖੰਨਾ